ਸਤਿ ਸ੍ਰੀ ਅਕਾਲ ਜੀ, Pinda Gill dairy farm ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਆ। ਆਪਣੇ ਕੋਲੇ ਅੱਜ ਫੇਰ ਤਿੰਨ ਚਾਰ ਜਾਨਵਰ ਸੇਲ ਵਾਲੇ ਆਵੇ। ਝੋਟੀ ਸੂਈ ਪਹਿਲਣ ਆ ਵੀ, ਝੋਟੀ ਸੂਈ ਵੀ ਆ, ਹੁਣੇ ਸੂ ਕੇ ਹਟੀ ਆ, ਬੂਰਾ ਕੱਟਾ ਨੀਲੀ ਦਾ ਤੇ ਥਣ ਲੇਵੇ ਦੀ ਸਾਫ ਸੁਥਰੀ, ਪੈਠ ਪੁੱਠ ਬਹੁਤ ਚੰਗੀ, ਟੇਡਾ ਕਾਟਾ, ਚਾਰੇ ਪੈਰਾਂ ਦੀ ਮਾਰਕਿੰਗ ਪ੍ਰੋਪਰ, ਸੋਹਣੀ ਥਣ ਲੇਵੇ ਵਾਲੀ ਝੋਟੀ ਆ। ਚਵਾਈ ਚੂਈ ਇੱਕ ਨੰਬਰ ਨਿਕਲੀ ਆ। ਬਾਕੀ ਜਿੱਦਾਂ ਪ੍ਰੋਪਰ ਮਾਰਕ ਆ, ਪੂਰਾ ਟੋਪਰ, ਪੈਠ ਪੁੱਠ ਬਹੁਤ ਚੌੜੀ ਆ, ਥਣ ਥੁਣ ਇੱਕ ਨੰਬਰ ਲੱਗਾ, ਚੁਆਈ ਖਰੀ ਨਿਕਲੀ, ਬੱਚੇ ਬੁੱਚੇ ਨਾਲ ਸਹਿਮਤ ਆ। ਆ ਤੁਸੀਂ ਦੇਖ ਲਓ ਸਾਰੀ ਝੋਟੀ ਪ੍ਰੋਪਰ ਥਣ ਲੇਵੇ ਵਾਲੀ, ਐ ਟੋਪਰ ਝੋਟੀ ਨੀਲੀ ਰਾਵੀ ਦੀ, ਬੱਚੇ ਨਾਲ ਪੂਰੀ ਵਧੀਆ ਸਹਿਮਤ ਵੀ ਝੋਟੀ ਨਿਕਲੀ ਆ ਤੇ ਚੁਆਈ ਵੀ ਇੱਕ ਨੰਬਰ ਨਿਕਲੀ, ਸਾਫ ਸੁਥਰੀ ਆ ਬਹੁਤ। ਚਲੋ ਜਾਨਵਰ ਵੀ ਤਕਰੀਬਨ ਵੇਖ ਭਾਲ ਕੇ ਲਈਦਾ, ਸਾਫ ਸੁਥਰਾ ਤੇ ਖਰਾ ਜਾਨਵਰ। ਚੁਆਈ ਵੀ ਰੂੰ ਵਰਗੀ ਪੋਲੀ ਆ ਤੇ ਲੇਵਾ ਜਿੰਨਾ ਗਾਂਹ ਨੂੰ ਓਨਾ ਪਛਾਂ ਨੂੰ, ਸੋਹਣਾ ਥਣ, ਕੋਈ ਜਾਣੀ ਅੱਗੇ ਪਿੱਛੇ ਵਾਲਾ ਨਹੀਂ, ਕੋਈ ਕੁੰਡੀ ਨਹੀਂ, ਕੁਛ ਨਹੀਂ। ਤੇ ਬਾਕੀ ਸੂਈ ਆ, ਬੱਚਾ ਬੁੱਚਾ ਚੁੰਘਿਆ, ਧਾਰਾਂ ਧੂਰਾਂ ਮਾਰੀਆਂ, ਚੁਆਈ ਦੀ ਵੀਡੀਓ ਵੀ ਮੇਰੇ ਕੋਲ ਆ। ਤੇ ਸਾਫ ਸਾਫ ਝੋਟੀ ਲੇਵੇ ਵਾਲੀ, ਚੰਗਾ ਦੁੱਧ ਕਰ ਜੂਗੀ, ਸੋਹਣੀ ਝੋਟੀ ਆ ਤੇ ਬੱਚੇ ਵੀ ਟੌਪ ਪਾਉਂਦੀ ਆ। ਉਹਨਾਂ ਬੂਰਾ ਨੀਲੀ ਦਾ ਕੱਟਾ ਬਹੁਤ ਚੰਗਾ ਦਿੱਤਾ। ਬਾਕੀ ਜਿੰਨੀ ਝੋਟੀ ਚੰਗੀ ਓਨਾ ਚੰਗਾ ਬੱਚਾ ਮਗਰ, ਗਾਂਹ ਵੀ ਆਉਣ ਵਾਲੇ ਸੂਇਆਂ 'ਚ ਚੰਗੇ ਬੱਚੇ ਪਾਉਣ ਵਾਲੀ ਝੋਟੀ ਆ। ਤਾਜੀ ਸੂਈ, ਜੇਰ ਜੂਰ ਐਨ ਕੰਪਲੀਟ, ਪੈਠ ਪੁੜੇ ਦੀ, ਥਣ ਲੇਵੇ ਦੀ ਸਾਫ, ਸੋਹਣੀ ਝੋਟੀ, ਸੋਹਣੀ ਸਾਫ ਸੁਥਰੀ। ਕੋਈ ਵੀ ਚਾਹਵਾਨ ਸੱਜਣ ਹੋਏ ਆਪਣਾ ਸੰਪਰਕ। ਪਿੰਡ ਆਪਣਾ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਮੁੱਦਕੀ, ਜੀਰਾ, ਮੋਗਾ ਇਹ ਨੇੜੇ ਰਹਿ ਜਾਂਦੇ ਆਪਣੇ, ਤੇ ਫੋਨ ਤੇ ਸੰਪਰਕ ਕਰ ਲਿਆ ਜੋ। ਨੀਲੀ ਰਾਵੀ ਦੀ ਟੋਪਰ ਝੋਟੀ ਸੇਲ।